ਜੀ ਹਾਂ, ਪੰਜਾਬ ਦੇ ਵਿੱਚ ਮੁੜ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਿ ਬਦਮਾਸ਼ਾਂ ਦੇ ਵੱਲੋਂ ਸ਼ਰੇਆਮ ਇੱਕ ਸ਼ਖਸ ਦੇ ਉੱਪਰ ਤਾਬੜਤੋੜ ਹਮਲਾ ਕੀਤਾ ਗਿਆ। ਤਸਵੀਰਾਂ ਵਿੱਚ ਦਿਖਾਈ ਦੇ ਰਿਹਾ ਸਟ੍ਰੈਚਰ ਤੇ ਪਿਆ ਇਹ ਸ਼ਖਸ ਅਤੇ ਉਸ ਦੇ ਸਿਰਹਾਣੇ ਖੜੀ ਇਹ ਮਹਿਲਾ। ਦਰਅਸਲ ਇਹਨਾਂ ਦੇ ਨਾਲ ਹੀ ਵੱਡੀ ਵਾਰਦਾਤ ਹੋਈ ਹੈ, ਜਿੱਥੇ ਕਿ ਦੇਰ ਰਾਤ ਇਹ ਪਤੀ ਪਤਨੀ ਬਾਜ਼ਾਰ ਤੋਂ ਮੁੜ ਰਹੇ ਸਨ ਤਾਂ ਰਾਹ ਵਿੱਚ ਕੁਝ ਮੁੰਡਿਆਂ ਨੇ ਇਹਨਾਂ ਨੂੰ ਘੇਰਾ ਪਾ ਲਿਆ ਤੇ ਘੇਰਾ ਪਾਉਣ ਤੋਂ ਬਾਅਦ ਇਸ ਸ਼ਖਸ ਦੇ ਉੱਪਰ ਤਾਬੜਤੋੜ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਨਾ ਖੁਸ਼ੀ ਆ, ਅਸੀਂ ਕੀਮਾ ਵਾਲੇ ਦੇ ਰਹਿਣ ਵਾਲੇ ਆ, ਕੀਮਾ ਗੇਟ ਇੱਥੇ ਤੇ ਅਸੀਂ ਹਾਲ ਗੇਟੋਂ ਖਾਣ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇਰ ਲਿਆ। ਮੇਰਾ ਦਿਓਰ ਵੀ, ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਦੇ, ਸਿਰ 'ਤੇ ਵੀ ਝੱਟ ਲੱਗੀ ਉਹਨਾਂ ਦੇ।
ਗੋਲੀ ਝਗੜਾ ਕਿਉਂ ਹੋਇਆ, ਕਾਰਨ ਕੀ?
ਪਤਾ ਆਹੀ ਮੋਟਰਸਾਈਕਲ ਤੇ ਹੀ, ਉਹ ਪੈਦਲ ਉੱਥੇ ਹੀ ਖਲੋਤੇ ਹੋਏ ਹੈਗੇ ਸੀ, ਸ਼ਾਇਦ ਪਹਿਲੋਂ ਦੇ ਹੈਗੇ ਸੀ, ਸਾਨੂੰ ਨਹੀਂ ਪਤਾ।
ਮੋਟਰਸਾਈਕਲ ਤੇ ਕਿਹਦੇ ਤੇ ਸੀ?
ਉਹਨਾਂ ਨੇ ਸਾਡਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ।
ਤੁਸੀਂ ਕੱਲ, ਤੁਸੀਂ ਤੇ ਤੁਹਾਡਾ ਘਰ ਵਾਲਾ ਸੀ, ਤੁਸੀਂ ਦੋ ਜਣੇ ਗਏ ਸੀ?
ਹਾਂਜੀ।
ਕਾਰਨ ਕੀ ਗੱਲ ਝਗੜੇ ਦਾ?
ਕਾਰਨ ਪਤਾ ਨਹੀਂ ਕੀ ਹੈਗਾ ਸੀ, ਬਸ ਅਸੀਂ ਖਾ ਪੀ ਕੇ ਆਉਂਦੇ ਸੀ ਘੁੰਮ ਫਿਰ ਕੇ, ਉਹਨਾਂ ਨੇ ਉਹ ਮੌਕੇ ਤੇ ਸਾਨੂੰ ਘੇਰ ਲਿਆ।
ਕੋਈ ਪੁਰਾਣੀ ਰੰਜਿਸ਼?
ਮੰਗ ਕੀ ਕਰਦੇ?
ਨਹੀਂ ਨਹੀਂ।
ਕੀ ਹਾਲਤ ਕੀ ਤੁਹਾਡੇ ਘਰ ਵਾਲੇ ਦੀ, ਹਾਲਤ ਕਿੱਦਾਂ ਦੀ?
ਬਹੁਤ ਕ੍ਰਿਟੀਕਲ ਹੈਗੀ ਆ, ਵੇਖ ਲਓ ਤੁਸੀਂ, ਬਹੁਤ ਜ਼ਿਆਦਾ ਉਹਨਾਂ ਨੂੰ ਦਰਦ, ਪੈਰਾਂ 'ਚ ਮਾਰੀ ਉਹਨਾਂ ਦੇ, ਦਰਦ ਹੁੰਦੀ ਹੈ।
ਗੋਲੀ ਕਿੱਥੇ ਮਾਰੀ ਹੈ?
ਉਹ ਜਿਹੜੇ ਬੰਦੇ ਉਹਨਾਂ ਕੋਲ ਹੋਰ ਵੀ ਅਸਲਾ ਵਗੈਰਾ ਕਿ ਇਕੱਲੀ?
ਆਈ ਇੱਕੋ ਅਸਲਾ ਹੀ, ਬਾਕੀ ਉਹਨਾਂ ਨੇ ਕੜੇ ਕੁੜੇ ਹੱਥ ਨਾਲ ਬਹੁਤ ਜ਼ਿਆਦਾ ਮਾਰਿਆ, ਸਿਰ ਸੁਰ ਪਾੜਤਾ।
ਜੇ ਜਗ੍ਹਾ ਤੋਂ ਮਾੜੇ ਦੇ ਲਾਗੇ ਕੋਈ ਪੁਲਿਸ ਵਗੈਰਾ ਜਾਂ ਕੋਈ ਹੋਰ ਵੀ ਲੋਕਾਂ ਨੇ ਛੁਡਾਇਆ ਕੋਈ ਨਹੀਂ?
ਨਹੀਂ, ਕੋਈ ਨਹੀਂ ਹੱਥ ਪਿਆ, ਕੋਈ ਨਹੀਂ ਛੁਡਾਇਆ ਜੇ। ਬਾਕੀ ਮੈਂ ਆਪਣੇ ਘਰਦਿਆਂ ਨੂੰ ਬੁਲਾਇਆ, ਉਹਨਾਂ ਨੇ ਛੁਡਾਇਆ ਉਹਨਾਂ ਨੂੰ।
ਇਸ ਮਾਮਲੇ 'ਚ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕਰਤੀ ਆ।
ਕੀ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਉਹਨਾਂ ਨੂੰ ਫੜੋ, ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ। ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਾਲ ਕੀਤਾ ਉਹਨਾਂ ਨੇ।
ਹਾਂਜੀ ਭਾਈ, ਕੀ ਨਾਮ ਜੀ ਤੁਹਾਡਾ?
ਆਪਣਾ ਨਾਮ ਦੱਸੋ।
ਮੇਰਾ ਨਾਮ ਵਾਹਿਗੁਰੂ ਸਿੰਘ ਹੈਗਾ ਵਾ ਤੇ ਇਹ ਅਸੀਂ ਗੇਟ ਕੀਮਾ ਲੇਬਰ ਕਲੋਨੀ, ਮਕਾਨ ਨੰਬਰ 105 ਦੇ ਰਹਿਣ ਵਾਲੇ ਆ ਸਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਕੀ ਗੱਲ ਹੋਈ ਅੱਜ ਭਾਜੀ?
ਸਰ, ਮੇਰਾ ਲੜਕਾ ਤੇ ਮੇਰੀ ਨੂੰਹ ਉੱਥੇ ਖਾਣ ਪੀਣ ਗਏ ਸੀ।
ਕਿਹੜੀ ਜਗ੍ਹਾ ਤੇ?
ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟ ਆਉਂਦੇ ਬਾਕੀ ਸਾਡੀ ਉੱਥੇ ਕਬਾੜੀਆਂ ਦੀ ਪੁਲੀ ਗਈ ਸੀ ਤੇ ਉੱਥੋਂ 7-8 ਮੁੰਡੇ ਪੈ ਗਏ ਉਹਨਾਂ ਦੇ। ਪਹਿਲਾਂ ਤੇ ਸਿਰ 'ਚ ਬੱਟ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ। ਸਾਡਾ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਨਿਵੇਦਨ ਕਰਦੇ ਹਾਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮਾਨ ਸਾਹਿਬ ਸਾਡੇ ਚੀਫ ਮਿਨਿਸਟਰ ਹੈਗੇ ਨੇ, ਇਸ ਨਸ਼ੇ ਦੇ ਤੇ ਉਹ ਦੂਜੇ ਬਰਖਲਾਫ ਤੇ ਬੋਲਣ ਦੇ ਨੇ। ਸਾਡੀ ਬਹੁਤ ਮਿਹਰਬਾਨੀ ਹੈ ਕਿ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕਾਰਨ ਕੀ ਲੜਾਈ ਦਾ ਕੋਈ ਪਤਾ, ਕੋਈ ਕਾਰਨ ਕੀ ਲੜਾਈ ਦਾ?
ਕਾਰਨ ਦਾ ਤੇ ਪਤਾ ਨਹੀਂ, ਮੈਂ ਤੇ ਆਪ ਆਟੋ ਚਾਲਕ, ਬੈਟਰੀ ਆਟੋ ਚਾਲਕ, ਮੈਂ ਤਾਂ ਕੰਮ ਤੋਂ ਆਇਆ ਸੀ। ਪਤਾ ਨਹੀਂ ਮੁੰਡੇ ਇੱਥੇ ਮੇਰੇ ਸਲੂਨ ਦੀ ਦੁਕਾਨ ਹੈਗੀ ਆ, ਕਿਤੇ ਹੋ ਸਕਦਾ ਕੋਈ ਵਾਲ ਵੂਲ ਜਾਂ ਨਾ ਕੱਟੇ ਹੋਣ ਜਾਂ ਕੋਈ ਉੱਥੇ ਗੱਲਬਾਤ ਹੋਈ ਹੋਵੇ, ਉਹਨਾਂ ਨੇ ਉਹੀ ਰੰਜਿਸ਼ਬਾਜੀ ਕੱਢੀ ਮੇਰੇ ਲੜਕੇ ਨਾਲ, ਵੱਡੇ ਨਾਲ, ਸੰਦੀਪ।
ਇਸ ਮਾਮਲੇ 'ਚ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ?
ਹਾਂਜੀ, ਕੰਪਲੇਂਟ ਕਰਕੇ ਅਸੀਂ ਗੇਟ ਕੀ ਮਾਂ ਤੋਂ ਕਹਿੰਦੇ ਸੀ ਤੁਸੀਂ ਉੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ, ਹਾਲੀ ਤੱਕ ਉਂਝ ਆਏ ਨਹੀਂ ਹਾਲੀ ਤੱਕ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਨੂੰ ਇਹੋ ਹੀ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਡਾ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਤੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਆਉਣ ਲਾਗੇ ਛਾਗੇ ਪਤਾ ਲੱਗ ਜੇ ਇੱਕ ਵਾਰੀ ਸਾਰਿਆਂ ਨੂੰ।
ਜਿੱਥੇ ਇਹ ਵਾਰਦਾਤ ਉਹਦੇ ਲਾਗੇ ਸਾ ਕੋਈ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਜਾਂ ਜਦੋਂ ਵਾਰਦਾਤ
ਨਹੀਂ ਛਡਾਇਆ, ਕਹਿੰਦੇ ਲੋਕ ਤੇ ਬਹੁਤ ਹੈਗੇ ਸੀ, ਪਰ ਸਾਰੇ ਇੱਕ ਪਿੱਛੇ ਹਟ ਗਏ, ਕਿਸੇ ਨੇ ਨਹੀਂ ਛਡਾਇਆ ਉੱਥੇ।
ਸਮਝ ਤੇ ਡਰ ਦਾ ਮਾਹੌਲ ਸਹਿਮ ਗਿਆ ਇੱਥੇ ਇਲਾਕੇ ਦਾ।
ਹਾਂਜੀ, ਸਾਰੇ ਉਹ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿੱਗਣ ਲੱਗ ਪਏ।
ਇੰਨਾ ਹੀ ਨਹੀਂ, ਇਹਨਾਂ ਬਦਮਾਸ਼ਾਂ ਦੇ ਵੱਲੋਂ ਨੌਜਵਾਨ ਦੇ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ ਤੇ ਉਸ ਤੋਂ ਬਾਅਦ ਉਸ ਨੂੰ ਗੋਲੀ ਮਾਰੀ ਗਈ ਹੈ। ਉਧਰ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਤੁਸੀਂ ਉਹਨਾਂ ਦੀ ਜ਼ੁਬਾਨੀ ਹੀ ਸੁਣ ਲਓ।
ਜੀ ਸਰ।
ਸੰਦੀਪ ਸਿੰਘ ਸਨ of Waheguru Singh, ਵਾਸੀ ਗੇਟ ਕੀਮਾ, ਗਲੀ ਨੰਬਰ 3, ਜੋ ਕਿ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ। ਲੜਾਈ ਝਗੜੇ ਦੌਰਾਨ ਇਹਨਾਂ ਦੇ ਸੱਟਾਂ ਲੱਗੀਆਂ ਨੇ ਤੇ ਜੋ ਕਿ ਆਪਾਂ ਹਾਂ, ਗੋਲੀ ਵੀ ਚੱਲੀ ਆ, ਗੋਲੀ ਇਹਨਾਂ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ।
ਸਰ, ਕੋਈ ਗੋਲੀ ਵੀ ਚੱਲੀ? ਗੋਲੀ ਵੀ ਚੱਲੀ? ਹਾਂਜੀ।
ਤੇ ਜੋ ਕਿ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ। ਦਾਖਲ ਕਰਾਉਣ ਤੋਂ ਬਾਅਦ ਸਾਡੇ ਕੋਲ ਇਹਨਾਂ ਇਤਲਾਹ ਦੇ ਦਿੱਤੀ ਆ, ਅਸੀਂ ਨਾ ਆਪਣਾ ਥਾਣੇ ਜਿਹੜੀ ਆ ਇਤਲਾਹ ਦੇ ਦਿੱਤੀ ਆ ਤੇ ਥਾਣੇ ਤੇ ਜੋ ਵੀ ਥਾਣੇ ਤੋਂ ਆਉਣਗੇ, ਉਹ ਆਪਣੀ ਪੁਲਿਸ ਕਾਰਵਾਈ ਆਪੇ ਕਰੇਗੀ।
ਗੇਟ।
ਦੱਸ ਦਈਏ ਕਿ ਇਹ ਵਾਰਦਾਤ ਦੇਰ ਰਾਤ ਗੇਟ ਹਕੀਮਾ ਥਾਣਾ ਖੇਤਰ amritsar ਦੇ ਵਿੱਚ ਹੋਈ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ ਤੇ ਕਦੋਂ ਤੱਕ ਪੀੜਤ ਪਰਿਵਾਰ ਨੂੰ ਇਨਸਾਫ ਮਿਲਦਾ ਹੈ। jagbani ਟੀਵੀ ਦੇ ਲਈ amritsar ਤੋਂ ਸੁਖਚੈਨ ਸਿੰਘ ਦੀ ਰਿਪੋਰਟ।